ਰਾਉ ਪਿੰਡ ਦੇ ਨਾਲ ਪੰਜ ਛੇ ਮੌਤਾ ਹੋਈਆਂ ਨੇ ਖਾੜੇ ਪਿੰਡ ਜੀ ਹਾਂਜੀ ਹੋਰ ਕਿੱਥੇ ਕਿੱਥੇ ਹੋਈਆਂ ਨੇ ਤੋਤਲ ਬੰਦੇ ਹਸਪਤਾਲ ਨੇ ਤੇ ਥਰੀ ਵਾਲ ਸਾਡੇ ਲਾਗੇ ਗਵਾਂਢੀ ਪਿੰਡ ਐ ਭੰਗਾਰੀ ਐ ਕਾਲਪੁਰੀ ਟੱਕਦੀ ਐ ਟੱਕਰੀਆਂ ਜੀ ਵੀ ਆ ਜੀ ਸ਼ਾਮਲ ਤਲਵੰਡੀ ਵੀ ਆ ਲਾਗੇ ਜਾ ਕੇ ਪਿੰਡਾਂ ਦੇ ਜੀਜੀ ਦੇ ਨਾਲ ਬਹੁਤ ਮੌਤਾ ਹੋਈਆਂ ਨੇ ਫਰੀ ਸੁਖਦਾਈ ਘਟਣਾ ਹੈ ਤੇ ਕਿੱਦਾਂ ਦੇ ਪਰਿਵਾਰ ਗਰੀਬ ਹੀ ਹੈਗੇ ਜੀ ਗਰੀਬ ਪਰਵਾਰ ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਸਰਕਾਰ ਨੂੰ ਤੇ ਕੀ ਕਹਿਣਾ ਡੀਸੀ ਬੈਡ ਮੇਥੇ ਹੈ ਪ੍ਰਸ਼ਾਸਨ ਦਾ ਆਪ ਦਾ ਹੀ ਪੂਰੀ ਜੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਠੀਕ ਹੈ ਤੇ ਕਿਹੜੇ ਕਿਹੜੇ ਪਿੰਡ ਤੋਂ ਹੁੰਦੇ ਸ਼ਰਾਬ ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ ਤਫਤੀਸ਼ ਦਾ ਵਿਸ਼ਾ ਹੋਵੇ ਕੋਸ਼ਿਸ਼ ਕਰੋ ਤੇ ਕੁੰਡ ਬੰਦ ਕਰ ਇਹ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ ਸਾਢੇ 12 ਵਜੇ ਮੈਨੂੰ ਉਠਾਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਊਂਸਮੈਂਟ ਕੀਤੀ ਆ ਇਹ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਆ। ਕਾਦੀਆਂ ਅਲਾਸਮੈਂਟਾਂ ਕੀਤੀਆਂ ਬਾਬਾ ਜੀ। ਆ ਜਿਹੜੇ ਸ਼ਰਾਬ ਪੀ ਕੇ ਪਿੰਡੇ ਵਿੱਚ ਗੁਜ਼ਰ ਗਏ ਨੇ। ਅੱਛਾ ਜੀ। ਉਹਨਾਂ ਬਾਰੇ ਵੀ ਕੋਈ ਚੰਗ ਆ ਕਿ ਇਹਨੂੰ ਕੋਈ ਨੁਕਸਿਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ। ਉਹ ਤੋਂ ਫੇਰ ਹਸਪਤਾਲ ਪਹੁੰਚਾਏ ਆ ਜੀ। ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ। ਅੱਛਾ। ਤੇ ਗੱਡੀ ਹੁਣ ਫੇਰ ਹੈ ਜੀ ਪਿੰਡੇ ਵਿੱਚ ਪਤਾ ਲਾਇਆ ਜਾ ਰਿਹਾ ਕਿ ਕਿੰਨੇ ਕਿਹਨੇ ਪੀਤੀ ਆ। ਕਿਨੂੰ ਕਿਨੂੰ ਕੋਈ ਚੰਗੀ ਆ ਕੋਈ ਕੈਂਦੀ ਆਈ ਆ। ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਠੀਕ ਹੈ ਮਿਹਰਬਾਨ ਆ ਬੇਸਿਕਲੀ ਅਨਫੋਰਚੂਨੇਟ ਐਕਾ ਬੋਥ ਹਾਦਸਾ ਜਿਹੜਾ ਅਨਫੋਰਚੂਨੇਟ ਵਾਪਰਿਆ ਹੈਗਾ ਮਜੀਠਾ ਹਲਕੇ ਦੇ ਵਿੱਚ ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦਾ ਸੇਵਨ ਕਰਨ ਕਾਰਨ ਜਿਹੜੇ 14% ਦੀ ਡੈਥ ਹੋ ਚੁੱਕੀ ਹੈ ਤੇ ਸਾਨੂੰ ਜਦੋਂ ਕੱਲ ਇਨਫਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ ਉਹਨਾਂ ਦੇ ਸਿੰਪਟਮਸ ਜਿਹੜੇ ਨੇ ਪ੍ਰੈਜ਼ੈਂਟ ਕੀਤੇ ਹੈ ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ ਇਹ ਪੰਜ ਪਿੰਸੀਗੇ ਬੇਸਿਕਲੀ ਤਾਂ ਆਪਾਂ ਇਮੀਡੀਏਟਲੀ अपनी मेडिकल टीम्स रश की लोगों को हॉस्पिटल भी पहुँचाया हैगा एज ऑफ नाउ छः परसन हॉस्पिटल के भी एडमिटिड हैं जिन्होंने असी असी जी सा डॉक्टर की टीम सभी वो समझते थी कि वलनरेबल से हूँ भी डोर टू डोर जाके हूँ भी यही कर रहे हैंगी सेंसीटाइज़ कर रहे हैं कि जी जहरीली शराब है यदा जोड़ा इफेक्ट है ਇਹ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰੈਜ਼ਿਸਟੈਂਸ ਵੀ ਸੀਗੀ ਕਿ ਅਸੀਂ ਬਿਲਕੁਲ ਠੀਕ ਹੈ ਜੀ ਅਸੀਂ ਨਹੀਂ ਖਾਣਾ ਚਾਹੁੰਦੇ ਪਰ ਮੈਂ ਤੁਹਾਡੇ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੁੰਦੀ ਹੈ ਇਹ ਜ਼ਰੂਰੀ ਹੈ ਕਿ ਜੇ ਅਸੀਂ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਇਹਦੀ ਚੈੱਕਅਪ ਜ਼ਰੂਰ ਕਰਾ ਲਈ ਬਿਕਾਜ਼ ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ ਕਿਉਂਕਿ ਜਿਹੜੇ ਪੇਸ਼ੈਂਟਸ ਹਨ ਹਸਪੀਟਲ ਦੇ ਵਿੱਚ ਇਮੇਟਡ ਨੇ ਉਹ ਕਾਫੀ ਠੀਕ ਹੋ ਰਹੇ ਨੇ ਸੋ ਮੈਂ ਸਾਰਿਆਂ ਨੂੰ ਹੀ ਤੁਹਾਡੇ ਰਾਹੀਂ ਅਪੀਲ ਕਰਦੀ ਸੈਕਿੰਡ ਵੀ ਮੈਂ ਇਹ ਵੀ ਅਪੀਲ ਕਰਦੀ ਕਿ ਅਸੀਂ ਇੱਕ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ ਇਹ ਬਹੁਤ ਹੀ ਮਾੜੀ ਗੱਲ ਹੈ ਜੀ ਬਿਲਕੁਲ ਇਹ ਇਦਾਂ ਦੀ ਚੀਜ਼ਾਂ ਨਾ ਕਰਿਓ ਬਿਕਾਜ਼ ਆਨਲਾਈਨ ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ ਆਪਣੇ ਆਪ ਜਿਹੜੀ ਹੈ ਉਹ ਚੀਜ਼ ਫਿਰ ਡਿਸਟ੍ਰੀਬਿਊਟ ਕਰ ਦਿੱਤੀ ਇਨਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇਦਾਂ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਆਨਲਾਈਨ ਕੁਝ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ ਇਹ ਫੈਟਲ ਹੋ ਸਕਦਾ ਹੈ ਜੀ ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਇਹਨਾਂ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ ਸਰ ਇੱਥੇ 14 ਲੋਕ ਦਾ ਇਕੋ ਪੈਂਟਰੀ ਤੇ ਅਲੱਗ-ਅਲੱਗ ਪਿੱਟੇ ਨਹੀਂ ਨਹੀਂ ਜੀ ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਇਹਦਾ ਇੰਪੈਕਟ ਹੋਇਆ ਹੈਗਾ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵਕਫ ਪਿੰਡਾਂ ਤੋਂ ਹੈਗੀਆਂ ਪੰਜਾਂ ਮੈਂ ਅਪੀਲ ਜਿਹੜੀ ਕੀਤੀ ਹੈ ਜੀ ਮੈਂ ਉਹੀ ਦਰਾਹੀ ਕਿ ਉਹ ਜ਼ਰੂਰ ਹੋ ਆ ਇਦਾਂ ਦੀ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ ਨਾ ਆ ਇਦਾਂ ਦਾ ਜੇ ਸਾਨੂੰ ਕੋਈ ਹੈ ਕੋਈ ਸਿੰਪਟਮ ਹੈ ਜਾਂ ਨਹੀਂ ਹੈ ਉਹ ਮਤਲਬ ਨਹੀਂ ਰੱਖਦਾ ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 48 ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਸੋ ਇਮੀਡੀਟਲੀ ਇਲਾਜ ਆਪਾਂ ਕਰਾ ਲਈਏ ਥੈਂਕ ਯੂ